ਉਹ ਕੀ ਗੱਲ ਡੈਡੀ ਫੋਨ ਨਹੀਂ ਚੁੱਕਦਾ ਤੂੰ?
ਉਹ ਪੁੱਤ ਤੇਰੀਆਂ ਭੂਆ ਆਈਆਂ ਸੀ ਉਹਨਾਂ ਕੋਲ ਬੈਠਾ ਹਾਂ।
ਉਹ ਅੱਛਾ ਅੱਛਾ ਰੱਖੜੀ ਕਰਕੇ ਆਈਆਂ ਹੋਣੀਆਂ।
ਆਹੋ ਆਹੋ ਪੁੱਤ ਫਿਰ ਉਹਨਾਂ ਕੋਲ ਬੜਾ ਪੈਂਦਾ ਏ।
ਚਾਰੇ ਭੂਆ ਆਈਆਂ ਨੇ?
ਆਹੋ ਪੁੱਤ ਚਵੇਂ ਆਈਆਂ।
ਠੀਕ ਹੈ ਠੀਕ ਹੈ ਠੀਕ ਹੈ ਡੈਡੀ। ਮੇਰੀ ਵੀ ਗੱਲ ਕਰਾ ਡੈਡੀ। ਹੈਂਡ ਫ੍ਰੀ ਕਰ।
ਠੀਕ ਹੈ ਠੀਕ ਹੈ ਪੁੱਤ ਕਰਦਾ ਹੈਂਡ ਫ੍ਰੀ ਆ ਭੈਣੋ ਮੇਰੀ ਕਰੋ ਮੁੰਡੇ ਕੈਨੇਡਾ ਵਾਲੇ ਨਾਲ ਗੱਲ।
ਡੈਡੀ।
ਕਰਤਾ ਪੁੱਤ ਹੈਂਡ ਫ੍ਰੀ ਸੁਣ ਡਿਆ ਸਾਰੀਆਂ।
ਸਾਡੀਆਂ ਭੂਆ ਨੇ ਸਾਡੇ ਕੋਲ ਕਦੇ ਕੁਝ ਮੰਗਿਆ ਨਹੀਂ ਆ।
ਉਹ ਚੰਗਾ ਪੁੱਤ ਹੋਰ ਕੋਈ ਗੱਲ ਕਰ।
ਜਦੋਂ ਦੇ ਦਾਦਾ ਦਾਦੀ ਜੀ ਗੁਜਰੇ ਆ ਨਾ ਉਹਨਾਂ ਦਾ ਤੇ ਇਹ ਘਰ ਪਰਾਇਆ ਹੋ ਗਿਆ ਆ। ਇਹਨਾਂ ਦਾ ਕੌਣ ਆ? ਡੈਡੀ ਇਹੀ ਆ।
ਉਹ ਪੁੱਤ ਦਿਨ ਦਿਹਾੜਾ ਹੈਗਾ ਇਮੋਸ਼ਨਲ ਨਾ ਉਹ ਹੋਰ ਕੋਈ ਗੱਲ ਕਰ।
ਮੈਂ ਬਚਪਨ ਤੋਂ ਵੇਖ ਰਿਹਾ ਤੂੰ ਰੱਖੜੀ ਤੇ ਸਿਰਫ ਰੁਪਈਆ 100 100 ਪਾਉਣਾ ਚਵਾਂ ਜਾਣੀਆਂ ਨੂੰ।
ਪੁੱਤ ਤੂੰ ਕੰਮ ਤੇ ਨਹੀਂ ਜਾਣਾ?
ਡੈਡੀ ਕੈਨੇਡਾ ਬੈਠਾ ਪੁੱਤ।
ਬੈਠਾ ਤੇ ਫਿਰ ਕੀ ਕਰਾਂ?
10 ਦਸ ਹਜ਼ਾਰ ਰੁਪਈਆ ਦੇਣਾ 10 ਦਸ ਹਜ਼ਾਰ ਰੁਪਈਆ ਇੱਕ ਜਣੀ ਨੂੰ। ਨਾਲ ਇਹਨਾਂ ਨੂੰ ਪੰਜ ਪੰਜ ਸੂਟ ਦੇ ਵਿਚਾਰੀਆਂ ਨੂੰ। ਆਉਣ ਜਾਂਦਾ ਕਿਰਾਇਆ ਦੇ ਡੈਡੀ ਡੈਡੀ ਡੱਬੇ ਦਾ ਵੱਖਰੇ ਪੈਸੇ ਦੇ ਰੱਖੜੀ ਦੇ ਵੱਖਰੇ ਪੈਸੇ ਦੇ। ਅਗਲਿਆਂ ਨੂੰ ਵੀ ਪਤਾ ਲੱਗ ਜਾਏ ਜੇ ਉਹਨਾਂ ਦੇ ਮਾਂ ਪਿਓ ਅੱਜ ਦੁਨੀਆ ਤੇ ਜਿਉਂਦੇ ਨਹੀਂ ਨਾ ਤੇ ਉਹਨਾਂ ਦੇ ਭੈਣ ਭਰਾ ਪੂਰਾ ਕਰਦੇ ਉਹਨਾਂ ਦਾ। ਮੈਂ ਬੈਠਾ ਨਾ ਕੈਨੇਡਾ ਬੈਠਾ ਨਾ ਮੈਂ।
ਪੁੱਤ ਜਜ਼ਬਾਤਾਂ ਤੇ ਕੰਟਰੋਲ ਰੱਖ।
ਦੇ ਡੈਡੀ ਹੁਣ ਸੁਣਦੇ ਹੀ ਉਹ ਵੀ।
ਉਹ ਕੰਜਰਾ ਨਿਕੰਮਿਆ ਉਦਾਂ ਤੇ ਉਹਨਾਂ ਨੂੰ ਮੈਂ 100 100 ਰੁਪਇਆ ਦਿੰਨਾ ਤੇ ਚੱਲ ਜਾਂਦੀਆਂ ਤੇ ਹੁਣ 10000 ਦੀ ਆਸ ਦੇ ਦਿੱਤੀ ਉਹਨਾਂ ਨੂੰ। ਉਹਨਾਂ ਨੇ ਨਹੀਂ ਜਾਣਾ ਹੁਣ। ਤੂੰ ਕੈਨੇਡਾ ਬੈਠਾ ਕੀ ਗੱਲ ਡਾਲਰ ਭੇਜੇਗਾ ਮੈਨੂੰ?
ਨਹੀਂ ਮੈਂ ਬਸ ਬੈਠਾ ਹੀ ਆ ਡੈਡੀ। ਮੈਂ ਤਾਂ ਬਸ ਸੁਣਾ ਹੀ ਦਿੱਤਾ ਆ।
ਨਹੀਂ ਤੂੰ ਬੈਠਾ ਮੈਨੂੰ ਸਿਆਪੇ ਪਾਉਣ ਨੂੰ ਹੀ ਆ। ਫੋਨ ਦਾ ਹੈਂਡ ਫ੍ਰੀ ਕਰਾ ਕੇ ਤੇ ਨਜਾਇਜ਼ ਖਰਚਾ ਪਾ ਕੇ ਰੱਖਤਾ ਈ ਮੈਨੂੰ।
ਡੈਡੀ ਮੇਰੀ ਗੱਲ ਮੈਂ ਕੀ ਗਲਤ ਕਿਹਾ ਡੈਡੀ?
ਨਹੀਂ ਉਹਨਾਂ ਨੂੰ ਐਡਾ ਵੱਡਾ ਐਲਾਨ ਕਰਤਾ ਈ, ਹੁਣ ਭੇਜ ਪੈਸੇ।
ਇੱਥੇ ਮੇਰਾ ਆਪ ਦਾ ਬੜਾ ਔਖਾ ਆ ਤੇ ਤੈਨੂੰ ਕੀ ਭੇਜਾਂ? ਰਖੜੀ ਭੇਜਦਾ।
ਯਾਰ ਮੇਰੇ ਕੋਲ ਨਹੀਂ ਇਹ ਵੇਖਿਆ ਜਾਂਦਾ ਇਸ ਤਰ੍ਹਾਂ ਯਾਰ। ਕਿੱਥੇ ਉਹ ਦਿਨ ਗਿਆ ਜਦੋਂ ਇਹ ਐਕਸਰਸਾਈਜ਼ ਕਰਦਾ ਹੁੰਦਾ ਸੀ ਯਾਰ।
ਮਾਰਦੇ ਆ ਬੈਂਚ ਧਰਤੀ ਖਿਲਾਰਦੇ ਮੁੰਡੇ ਜਿਮ ਦੇ ਸ਼ਕੀਨ ਹੈਵੀ weight ਮਾਰਦੇ।
ਨਹੀਂ ਯਾਰ ਮੈਂ ਨੀ ਇਹਨੂੰ ਇਸ ਤਰ੍ਹਾਂ ਵੇਖ ਸਕਦਾ। ਇਹ ਕਰੂਗਾ ਇਹ ਐਕਸਰਸਾਈਜ਼ ਕਰੂਗਾ ਇਹ ਸੁੰਨੀ ਪਈ ਆ ਯਾਰ ਫੜ ਇਹਦੀ ਫੜ ਇਹਦੀ ਬਾਹ ਫੜ।
ਨਹੀਂ ਵੀਰੇ ਨਾ ਧੱਕਾ ਕਰੋ।
ਇੱਧਰ ਆ ਇੱਧਰ ਇੱਧਰ ਫੜ ਤੂੰ।
ਨਾ ਵੀਰੇ ਧੱਕਾ ਕਰੋ। ਓਏ ਯਾਰ ਡਾਕਟਰਾਂ ਡਾਕਟਰਾਂ ਰੈਸਟ ਕਿਆ ਜੇ। ਹਾਏ ਹਾਏ ਹਾਏ
ਖੋਲ ਦੇ
जाने
ਹਾਏ
ਮੈਂ ਨਹੀਂ ਵੇਖ ਸਕਦਾ ਖੋਲ ਦੇ।
नहीं देंगे तुझे।
ਹਾਏ ਹਾਏ ਹਾਏ
जाने तुझे
ਮੇਰੇ ਤੇ ਕਰੇਗਾ
ਵੇਟ ਫੜ ਵੇਟ
देंगे नहीं चाहे तुझको हम न रब से।
ਚੁੱਕ ਵੀਰ ਚੁੱਕ ਕਮ ਔਨ ਚੁੱਕ ਵੀਰ ਚੁੱਕ ਓ ਰੰਡਿਓ ਓਏ ਇੱਕ ਤਾਂ ਟੁੱਟੀ ਟੁੱਟੀ ਸੀ ਦੂਜੀ ਵੀ ਤੋੜਤੀ ਜੇ। ਤੁਹਾਡਾ ਕਿਹਦਾ ਹਾਏ ਬਾਬਾ ਸਿੱਧਿਆ ਕਰਨ ਜੋਗਾ ਨਹੀਂ ਛੱਡਿਆ। ਐਡਾ ਮਿਲਖਾ ਸਿੰਘ ਬਣਾਉਣਾ ਚਾਹੀਦਾ ਮੈਨੂੰ।
ਵੀਰੇ ਰੱਖੜੀ ਆ ਰਹੀ ਆ ਮਹਿੰਗਾਈ ਬੜੀ ਹੋ ਗਈ ਆ। ਇੱਕੋ ਇੱਕ ਮੇਰੀ ਭੈਣ ਆ ਛੋਟਾ ਮੋਟਾ ਗਿਫਟ ਦੇ ਦੇਣਾ ਵਾ ਆਪੇ ਖੁਸ਼ ਹੋ ਜਾਣਾ ਨੇ।
ਤੇ ਵੀਰੇ ਮੇਰੀ ਵੀ ਦੋ ਭੈਣਾਂ ਮੈਂ ਦੋਨਾਂ ਨੂੰ ਇੱਕੋ ਗਿਫਟ ਦੇ ਦੇਣਾ ਉਹਨਾਂ ਨੇ ਵੀ ਸਾਰ ਲੈਣਾ ਆਪਣਾ।
ਉਹ ਤੂੰ ਕਾਹਤੋਂ ਰੋਈ ਜਾਂਦਾ ਵਾ?
ਵੀਰੇ ਮੇਰੇ ਤੇ ਹੈਗੀਆਂ ਵੀ ਚਾਰ ਭੈਣਾਂ ਆ। ਕੱਲੀ ਕੱਲੀ ਨੇ ਮੇਰੇ ਕੋਲ ਗਿਫਟ ਮੰਗਣਾ ਉਹਨਾਂ ਨੇ ਨਹੀਂ ਏਦਾਂ ਸਾਰਨਾ। ਤੇ ਵੀਰੇ ਉਹ ਤੇ ਮਠਿਆਈਆਂ ਦਾ ਹਿਸਾਬ ਵੀ ਮੇਰੇ ਤੇ ਹੀ ਪਾਉਂਦੀਆਂ ਆ ਯਾਰ। ਜੇ ਤੁਹਾਡੀਆਂ ਭੈਣਾਂ ਇੰਨਾ ਸਾਰ ਲੈਂਦੀਆਂ ਆ ਵੀਰੇ ਅਹ ਉਹਨਾਂ ਦੀ ਥਾਂ ਤੇ ਮੈਨੂੰ ਗਿਫਟ ਜਦੋਂ ਮੈਂ ਆਪਣੀਆਂ ਨੂੰ ਦੇ ਕੇ ਖੁਸ਼ ਕਰ ਲਾਂ। ਭਰਾ ਨਹੀਂ ਜੇ।
ਜਾ ਨਿਕਲ ਜਾ ਭਰਾਵਾ ਜੇ ਤੇਰੀਆਂ ਚਾਰ ਭੈਣਾਂ ਸੀ ਅਸੀਂ ਕਾਹਤੋਂ ਪੰਗੇ ਲਈਏ ਵਿੱਚ?
ਵੀਰੇ ਭੈਣਾਂ ਤੇ ਵੇਖੋ ਧੀਆਂ ਭੈਣਾਂ ਤੇ ਸਭ ਦੀਆਂ ਸਾਂਝੀਆਂ ਹੁੰਦੀਆਂ ਆ। ਤੁਹਾਡੀ ਭੈਣ ਨੂੰ ਦੇ ਦਿੱਤਾ ਸਾਡੀ ਭੈਣ ਨੂੰ ਦੇ ਦਿੱਤਾ ਭੈਣਾਂ ਤੇ ਇੱਕੋ ਹੀ ਆ ਨਾ
ਉਹ ਪੈਰ ਛੱਡ ਮੇਰਾ ਭਰਾਵਾ ਪੈਰ ਨਾ ਪਤਾ ਹੀ ਭਰਿਓ।
ਵੀਰੇ ਵੇਖੋ ਮੈਂ ਤੇ ਚਾਰ ਵੇਖਣੀਆਂ ਤੁਸੀਂ ਇੱਕ ਇੱਕ ਵੇਖਣ ਦੇ ਜੇ।